ਮਿਹਰਾਮਤ ਕੀਤੀ ਹੈ। ਸ਼ਾਮਾਂ ਵੇਲੇ ਸਤ ਸੰਗਤ ਦੀਆਂ ਘੜੀਆਂ ਬਖਸ਼ੀਆਂ ਨੇ ਜੀ। ਸ਼ਰਧਾ ਔਰ ਭਾਵਨਾ ਦੇ ਨਾਲ ਗੁਰੂ ਸਾਹਿਬ ਜੀਆਂ ਦੇ ਮੁਬਾਰਕ ਦਰਸ਼ਨ ਦੀਦਾਰ ਕਰਕੇ ਗੁਰ ਇਤਿਹਾਸ ਦੀ ਵਿਚਾਰ ਆਪਾਂ ਸਾਰੇ ਰਲ ਮਿਲ ਕੇ ਕਰੀਦਾ ਹੈ। ਪਿੱਛੇ ਆਪਾਂ ਨੇ ਸਰਵਣ ਕੀਤਾ ਹੈ ਕਿ ਗੁਰੂ ਘਰ ਦੇ ਅਨੰਨ ਪ੍ਰੇਮੀ ਨੇ ਭਾਈ ਮਹੇਸ਼ਾ ਜੀ, ਤੇ ਇਹ ਵੀ ਡੱਲੇ ਪਿੰਡ ਦੇ ਰਹਿਣ ਵਾਲੇ ਨੇ। ਬੜਾ ਧਨਾਢ ਗੁਰਸਿੱਖ ਹੈ। ਕੁਝ ਦਿਨ ਰਹਿ ਕੇ ਜਦੋਂ ਲੰਗਰਾਂ ਦੇ ਵਿੱਚ ਸੇਵਾ ਕੀਤੀ, ਸਤਿਗੁਰਾਂ ਤੋਂ ਗੁਰਸਿੱਖੀ ਦੀ ਜਾਚਨਾ ਕੀਤੀ, ਤੋ ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸੇਵਾ ਕਰਦਿਆਂ ਕਰਦਿਆਂ ਕਹਿੰਦੇ ਹਨ ਕਿ ਹੁਣ ਕਾਰੋਬਾਰ ਵੱਲੇ ਬਹੁਤਾ ਧਿਆਨ ਨਾ ਦਿੱਤਾ। ਚਲੋ ਉਹ ਸਾਧ ਸੰਗਤ ਜੀ ਸੰਭਾਲ ਨਾ ਹੋਈ ਕਾਰੋਬਾਰ ਦੀ, ਤੇ ਹਾਲਾਤ ਘਰ ਦੇ ਥੋੜ੍ਹੇ ਪਤਲੇ ਹੋਏ ਨੇ, ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉਹ ਕਹਿ ਲਓ ਵੀ ਰੰਗਾਂ ਦੇ ਵਿੱਚ ਰਾਜੀ ਹੈ। ਇਹ ਗਰੀਬੀ ਅਮੀਰੀ ਸਾਧ ਸੰਗਤ ਜੀ, ਇਹ ਤੇ ਇਹ ਦੋ ਵਾਹਿਗੁਰੂ ਜੀ ਨੇ ਦਾਤਾਂ ਬਣਾਈਆਂ ਹੋਈਆਂ ਨੇ, ਕਦੀ ਅਮੀਰੀ ਆ ਗਈ, ਕਦੇ ਗਰੀਬੀ ਆ ਗਈ। ਪਰ ਇਹਨਾਂ ਦੋਵਾਂ ਅਵਸਥਾ ਦੇ ਵਿੱਚ ਵੀ ਸਾਧ ਸੰਗਤ ਜੀ ਗੁਰਸਿੱਖ ਨੂੰ ਨਾ ਜੀ ਇੱਕ ਸਾਰ ਰਹਿਣਾ ਚਾਹੀਦਾ ਹੈ। ਜੇ ਅਮੀਰੀ ਹੈ ਤਾਂ ਵੀ ਸ਼ੁਕਰਾਨਾ ਕਰੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ, ਜੇ ਗਰੀਬੀ ਹੈ ਤੇ ਤਾਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰੇ। ਹੁਣ ਭਾਈ ਸਾਹਿਬ ਭਾਈ ਮਹੇਸ਼ਾ ਜੀ ਜਦੋਂ ਇਸ ਤਰ੍ਹਾਂ ਬੜੇ ਪਿਆਰ ਦੇ ਨਾਲ ਗੁਰੂ ਕੇ ਚਰਨਾਂ ਦੇ ਵਿੱਚ ਰਹਿ ਕੇ ਸੇਵਾ ਕਰਦੇ ਨੇ, ਬੜੀਆਂ ਲੋਕਾਂ ਨੇ ਹਾਸੇ ਟਿੱਚਰਾਂ ਵੀ ਕੀਤੀਆਂ ਵੀ ਸਿੱਖ ਹੋ ਕੇ ਤੂੰ ਖੱਟਿਆ ਕੀ ਹੈ। ਕਹਿਣ ਲੱਗੇ ਕਿ ਵੀ ਆ ਵੇਖ, ਤੇਰੇ ਕਾਰੋਬਾਰ ਦੇ ਵਿੱਚ ਤੈਨੂੰ ਘਾਟਾ ਪੈ ਗਿਆ, ਮਾਇਆ ਤੇਰੀ ਜਾਂਦੀ ਲੱਗੀ। ਪਰ ਭਾਈ ਮਹੇਸ਼ਾ ਨੇ ਬੜੇ ਕਹਿ ਲਓ ਵੀ ਪ੍ਰੇਮ ਦੇ ਵਿੱਚ ਆ ਕੇ ਨਾ ਜੀ ਸਾਰੀ ਦੁਨੀਆ ਨੂੰ ਇਹ ਗੱਲ ਕਹੀ, ਕਹਿਣ ਲੱਗੇ ਕਿ ਜਿਹੜੀ ਮਾਇਆ ਨੂੰ ਮਰ ਕੇ ਛੱਡਣਾ ਸੀ ਨਾ ਜੀ, ਉਹੀ ਧਨ ਮਾਇਆ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਡੇ ਜਿਉਂਦੇ ਜੀ ਖਹਿੜਾ ਛੁਡਾ ਦਿੱਤਾ ਹੈ। ਸਾਡਾ ਖਹਿੜਾ ਉਸ ਮਾਇਆ ਤੋਂ ਜਿਉਂਦੇ ਜੀ ਛੁਡਾ ਦਿੱਤਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ ਬੜੇ ਪਿਆਰ ਦੇ ਵਿੱਚ ਭਿੱਜੀ ਹੋਈ ਇਹ ਰੂਹ ਭਾਈ ਮਹੇਸ਼ਾ ਸਤਿਗੁਰਾਂ ਦੇ ਦਰ ਤੇ ਸੇਵਾ ਕਰਦਾ ਹੈ। ਕਿਵੇਂ ਗੁਰੂ ਸਾਹਿਬ ਜੀ ਦੀ ਬਖਸ਼ਿਸ਼ਾਂ ਦਾ ਪਾਤਰ ਬਣੇਗਾ? ਕਵੀ ਭਾਈ ਸੰਤੋਖ ਸਿੰਘ ਜੀ ਹੋਰਾਂ ਨੇ ਜਿਵੇਂ ਇਸ ਪ੍ਰਸੰਗ ਨੂੰ ਲਿਖਿਆ ਹੈ, ਮਨ ਚਿਤ ਬਿਰਤੀਆਂ ਇਕਾਗਰ ਕਰਕੇ ਸਰਵਣ ਕਰੀਏ ਜੀ। ਮਨ ਔਰ ਰਸਨਾ ਦੀ ਪਵਿੱਤਰਤਾ ਦੇ ਵਾਸਤੇ ਚਿੱਤ ਦੀ ਇਕਾਗਰਤਾ ਵਾਸਤੇ ਉਚਾਰਨ ਕਰੀਏ ਜੀ। ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਪ੍ਰੇਮ ਦਿਖੈ ਮਸਤਾਨਾ,
ਹੁਣ ਇਹ ਭਾਈ ਮਹੇਸ਼ਾ ਸਤਿਗੁਰਾਂ ਦੇ ਪ੍ਰੇਮ ਦੇ ਵਿੱਚ ਮਸਤ ਹੋਇਆ ਹੈ।
ਸਿਮਰਨ ਸਤਨਾਮ ਕੋ ਠਾਨਾ।
ਸਾਰਾ ਦਿਨ ਸੇਵਾ ਕਰਦਾ ਹੈ ਤੇ ਮੁਖੋਂ ਵਾਹਿਗੁਰੂ ਦਾ ਜਾਪ ਜਪਦਾ ਹੈ।
ਪੁਨ ਗੁਰ ਦਰਸ਼ਨ ਕੋ ਚਲ ਆਇਓ,
ਤੇ ਫਿਰ ਇੱਕ ਦਿਨ ਸਾਧ ਸੰਗਤ ਜੀ ਸਮਾਂ ਪਾ ਕੇ ਘਰ ਚਲਾ ਜਾਂਦਾ ਹੈ, ਗੁਰੂ ਕੇ ਦੀਦਾਰ ਨੂੰ ਆ ਜਾਂਦਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ ਜੀਵਨ ਜਿਹੜਾ ਭਾਈ ਮਹੇਸ਼ੇ ਦਾ ਬਤੀਤ ਹੋ ਰਿਹਾ ਹੈ।
ਹਾਥ ਜੋਰ ਕਰ ਸੀਸ ਨਿਵਾਇਓ।
ਇੱਕ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜਦੋਂ ਦੀਦਾਰ ਕਰਨ ਆਇਆ ਹੈ, ਦੋਵੇਂ ਹੱਥ ਜੋੜੇ ਨੇ, ਮਾਲਕ ਜੀ ਦੇ ਚਰਨਾਂ ਦੇ ਵਿੱਚ ਸੀਸ ਨਿਵਾਇਆ ਹੈ।
ਦੁਰਬਲ ਭਇਓ ਦੇਖ ਕਰ ਤਾਹੀ,
ਤੋ ਕਹਿੰਦੇ ਹਨ ਕਿ ਭਾਈ ਮਹੇਸ਼ਾ ਸਰੀਰ ਕਰਕੇ ਥੋੜਾ ਲਿੱਸਾ ਹੋ ਗਿਆ ਹੈ। ਹੁਣ ਸਤਿਗੁਰੂ ਇਹਦੀ ਢਿੱਲੀ ਸਿਹਤ ਨੂੰ ਵੇਖ ਕੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਇਸ ਤਰ੍ਹਾਂ ਕਹਿਣ ਲੱਗੇ ਹਨ।
ਕਿਰਪਾ ਕਰੀ ਸ੍ਰੀ ਗੁਰ ਮਨ ਮਾਹੀ।
ਤੋ ਕਹਿਣ ਲੱਗੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਨਾ ਇਹਦੇ ਮਨ ਦੇ ਉੱਤੇ ਫਿਰ ਬੜੀ ਕਿਰਪਾ ਕੀਤੀ।
ਸਿੱਖ ਨੇ ਸਹਿਯੋ ਕਸੌਟੀ ਤਾਉ।
ਸਤਿਗੁਰੂ ਵਿਚਾਰ ਕਰਦੇ ਨੇ ਮਨ ਦੇ ਵਿੱਚ, ਕਹਿਣ ਲੱਗੇ ਕਿੱਡਾ ਭਾਵਨਾ ਵਾਲਾ ਹੈ, ਕਿੱਡੀ ਮਨ ਦੇ ਵਿੱਚ ਸ਼ਰਧਾ ਹੈ, ਕਿੱਡੀ ਭਾਵਨਾ ਹੈ। ਤੇ ਫਿਰ ਇਹਨੇ ਜੋ ਅਸੀਂ ਕਸਵੱਟੀ ਲਾਈ ਹੈ, ਜੋ ਅਸੀਂ ਇਹਦੇ ਉੱਤੇ ਪਰਚਾ ਪਾਇਆ ਹੈ, ਤੇ ਉਹਦੇ ਵਿੱਚੋਂ ਵੀ ਇਹ ਬੜੇ ਸਹਿਜ ਸੁਭਾਅ ਦੇ ਨਾਲ ਨਿਕਲ ਆਇਆ ਹੈ। ਕਿਉਂਕਿ ਸਾਧ ਸੰਗਤ ਜੀ ਸਤਿਗੁਰੂ ਦੀ ਪਰਖ ਜਦੋਂ ਹੁੰਦੀ ਹੈ ਨਾ ਜੀ, ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਇਹ ਸਤਿਪੁਰਸ਼ਾਂ ਦੀ, ਸਤਿਗੁਰਾਂ ਦੀ ਸਾਧ ਸੰਗਤ ਜੀ ਸੇਵਾ ਕਰਨੀ ਬੜੀ ਔਖੀ ਹੈ। ਸੇਵਾ ਕਰਦਿਆਂ ਕਰਦਿਆਂ ਕਈ ਵਾਰੀ ਐਸਾ ਠੋਲਾ ਮਾਰਦੇ ਨੇ ਨਾ ਜੀ, ਬੰਦਾ ਸਾਧ ਸੰਗਤ ਜੀ ਧੁਰ ਤਾਂ ਹੀ ਕੰਬ ਜਾਂਦਾ ਹੈ ਜੀ, ਵੀ ਪਤਾ ਨਹੀਂ ਹੁਣ ਮੇਰੇ ਨਾਲ ਕੀ ਬਤੀਤ ਹੋਏਗਾ, ਕੀ ਹੋਵੇਗਾ। ਪਰ ਹੈ ਸਾਰੀ ਸਤਿਗੁਰਾਂ ਦੀ ਮਾਇਆ ਹੁੰਦੀ ਉਹ। ਜੇ ਕੋਈ ਗੁਰਸਿੱਖ ਇਸ ਗੱਲ ਨੂੰ ਸਮਝ ਲਵੇ, ਕਿਉਂਕਿ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਜਿਸ ਦਿਨ ਇਹ ਕਸੌਟੀ ਭਾਈ ਗੁਰਦਾਸ ਸਾਹਿਬ ਜੀ ਨੂੰ ਲੱਗੀ ਸੀ ਨਾ ਜੀ, ਤੇ ਮਾਇਆ ਦੀਆਂ ਮੋਹਰਾਂ ਵਿੱਚੇ ਛੱਡ ਕੇ ਸਾਧ ਸੰਗਤ ਜੀ ਇਹ ਆਪ ਬਨਾਰਸ ਜਾ ਵੜੇ ਸਨ ਤੇ ਉੱਥੇ ਰਹਿ ਕੇ ਗੁਰਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ। ਤੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਪਤਾ ਲੱਗਾ ਵੀ ਭਾਈ ਗੁਰਦਾਸ ਬਨਾਰਸ ਦੇ ਰਾਜੇ ਦੇ ਕੋਲ ਰਹਿੰਦਾ ਹੈ, ਸਤਿਗੁਰਾਂ ਨੇ ਚਿੱਠੀਆਂ ਲਿਖ ਕੇ ਪਾਈਆਂ ਤੇ ਨਾਲ ਇਹ ਹਦਾਇਤ ਕੀਤੀ ਵੀ ਜਿਹੜਾ ਸਾਡਾ ਚੋਰ ਹੈ ਗੁਰਦਾਸ, ਉਹਦੀਆਂ ਮੁਸ਼ਕਾਂ ਬੰਨ੍ਹ ਕੇ ਤੇ ਇੱਥੇ ਲਿਆਂਦਾ ਜਾਏ। ਹੁਣ ਜਦੋਂ ਰਾਜੇ ਨੇ ਚਿੱਠੀ ਪੜ੍ਹੀ ਹੈ, ਵੇਖ ਕੇ ਕਹਿਣ ਲੱਗੇ ਗੁਰਦਾਸ ਸਾਹਿਬ ਜੀ ਤੇ ਹੀ ਨੇ, ਪਰ ਮੈਂ ਤੇ ਇਹਨਾਂ ਦੇ ਰਾਹੀਂ ਸਤਿਗੁਰੂ ਦੇ ਚਰਨਾਂ ਦੇ ਨਾਲ ਜੁੜਿਆ ਨਾ, ਮੈਂ ਇਹਨਾਂ ਦੀ ਮੁਸ਼ਕਾਂ ਕਿਵੇਂ ਬੰਨ੍ਹ ਸਕਣਾ ਆ। ਤੋ ਕਹਿਣ ਲੱਗਾ ਭਾਈ ਸਾਹਿਬ ਜੀ ਮੇਰੇ ਤੋਂ ਇਹ ਕੰਮ ਨਹੀਂ ਹੋਏਗਾ। ਭਾਈ ਸਾਹਿਬ ਜੀ ਕਹਿਣ ਲੱਗੇ ਵੇਖੋ ਇਹ ਸਤਿਗੁਰਾਂ ਦੇ ਬਚਨ ਨੇ, ਇਹ ਅਟੱਲ ਨੇ, ਸਾਨੂੰ ਮੰਨਣੇ ਪੈਣਗੇ। ਤੇ ਬਾਕੀ ਸਤਿਗੁਰਾਂ ਦੇ ਮਨ ਦੇ ਵਿੱਚ ਤਰਸ ਦੀ ਗੱਲ ਹੈ, ਜਿਵੇਂ ਮਾਲਕ ਜੀ ਨੂੰ ਚੰਗਾ ਲੱਗੇਗਾ, ਮੇਰੇ ਸਤਿਗੁਰੂ ਕਿਸੇ ਦਾ ਮਾੜਾ ਨਹੀਂ ਕਰਦਾ, ਉਹ ਸਭ ਦਾ ਚੰਗਾ ਹੀ ਚੰਗਾ ਕਰਦਾ ਹੈ। ਤੋ ਇਸ ਤਰ੍ਹਾਂ ਕਹਿ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਧਿਆਨ ਧਰ ਕੇ ਨਾ ਜੀ ਭਾਈ ਸਾਹਿਬ ਭਾਈ ਗੁਰਦਾਸ ਜੀ ਰਾਜੇ ਨੂੰ ਕਹਿੰਦੇ ਨੇ ਵੀ ਮੈਨੂੰ ਸਤਿਗੁਰਾਂ ਦੇ ਕੋਲ ਲੈ ਚੱਲ। ਸਤਿਗੁਰਾਂ ਦੇ ਕੋਲ ਜਦੋਂ ਗਏ ਨਾ ਜੀ, ਸਾਰੀ ਰਾਹ ਸਾਰੇ ਰਾਹ ਇਸ ਤਰ੍ਹਾਂ ਤੁਰੇ ਗਏ, ਪਰ ਜਦੋਂ ਗੋਇੰਦਵਾਲ ਸਾਹਿਬ ਵਾਹਿਗੁਰੂ ਅੰਮ੍ਰਿਤਸਰ ਦੇ ਲਾਗੇ ਪਹੁੰਚੇ ਨਾ ਜੀ, ਉੱਥੇ ਭਾਈ ਸਾਹਿਬ ਜੀ ਨੇ ਆਪਣੀਆਂ ਕਹਿ ਲਓ ਮੁਸ਼ਕਾਂ ਬੰਨ੍ਹ ਲਈਆਂ ਸਨ, ਪੈਰਾਂ ਦੇ ਵਿੱਚ ਬੇੜੀਆਂ, ਹੱਥ ਦੇ ਵਿੱਚ ਹੱਥ ਕੜੀਆਂ। ਇਸ ਤਰ੍ਹਾਂ ਸਾਧ ਸੰਗਤ ਜੀ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਗਏ ਨੇ ਨਾ ਜੀ, ਦਰਸ਼ਨ ਦੀਦਾਰ ਕੀਤੇ ਨੇ, ਤੇ ਛੇਵੇਂ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਥੋੜ੍ਹਾ ਜਿਹਾ ਵੀਰ ਰਸ ਦੇ ਵਿੱਚ ਆਣ ਕੇ ਕਹਿਣ ਲੱਗੇ, ਵਾਹ ਭਾਈ ਗੁਰਦਾਸ ਸਾਹਿਬ ਜੀ, ਐਡਾ ਜ਼ਿੰਮੇਵਾਰ ਵਿਅਕਤੀ ਹੈ ਤੂੰ। ਤੋ ਕਹਿਣ ਲੱਗੇ ਮੈਨੂੰ ਤੁਹਾਡੇ ਤੇ ਬੜੀ ਹੈਰਾਨੀ ਆਉਂਦੀ ਵੀ ਗੁਰੂ ਘਰ ਦੀ ਮਾਇਆ ਨੂੰ ਤੁਸੀਂ ਐਵੇਂ ਛੱਡ ਕੇ ਉੱਥੇ ਤੇ ਆਪ ਤੁਸੀਂ ਬਨਾਰਸ ਦੇ ਰਾਜੇ ਦੇ ਕੋਲ ਆਨੰਦ ਲੈ ਰਹੇ, ਤੇ ਜਿਹੜੀ ਗੁਰੂ ਨਾਨਕ ਦੇ ਘਰ ਦੀ ਮਾਇਆ ਤੰਬੂ ਦੇ ਵਿੱਚ ਖਿਲਾਰ ਕੇ ਗਏ ਉਹਦਾ ਕੋਈ ਪਤਾ ਹੀ ਨਹੀਂ ਸੀ। ਕਹਿਣ ਲੱਗਾ ਪਾਤਸ਼ਾਹ ਮਾਇਆ ਕਿੱਥੇ ਦਿੱਤੀ ਸੀ? ਆਪ ਜੀ ਨੇ ਠੀਕਰੀਆਂ ਦਿੱਤੀਆਂ ਸਨ। ਤੇ ਸਤਿਗੁਰੂ ਕਹਿੰਦੇ ਫਿਰ ਆ ਸਿੱਖ ਝੂਠ ਬੋਲਦੇ ਨੇ ਜਿਹੜੇ ਉੱਥੋਂ ਲੈ ਕੇ ਆਏ ਨੇ। ਤੋ ਇਸ ਤਰ੍ਹਾਂ ਸਾਧ ਸੰਗਤ ਜੀ ਕਹਿੰਦੇ ਹਨ ਕਿ ਜਦੋਂ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀਆਂ ਨੂੰ ਤੇ ਉਹ ਬਚਨ ਕੀਤਾ ਮਹਾਰਾਜ ਜੀਆਂ ਨੇ, ਫਿਰ ਕਹਿੰਦੇ ਹਨ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਐਸੀ ਕਿਰਪਾ ਭਰੀ ਦ੍ਰਿਸ਼ਟੀ ਦੇ ਨਾਲ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਤੋ ਕਹਿੰਦੇ ਹਨ ਕਿ ਭਾਈ ਗੁਰਦਾਸ ਵੱਲੇ ਤੱਕ ਕੇ ਨਾ ਮਹਾਰਾਜ ਕਹਿੰਦੇ ਤੂੰ ਕਹਿੰਦਾ ਸੀ ਨਾ ਵੀ ਜੇ ਗੁਰ ਸਾਂਗ ਵਰਤਦਾ ਸਿੱਖ ਸਿਦਕ ਨਾ ਰਹੇ, ਵੀ ਗੁਰੂ ਜਿੰਨੀ ਮਾਇਆ ਵਰਤਾ ਦੇਵੇ ਪਰ ਸਿੱਖ ਦਾ ਆਪਣਾ ਨਿਸ਼ਚਾ ਡੋਲ ਰਹੇ। ਪਰ ਇੱਕ ਗੱਲ ਚੇਤੇ ਰੱਖਿਓ ਭਾਈ ਗੁਰਦਾਸ, ਕਹਿਣ ਲੱਗੇ ਸਾਡੇ ਚਿੱਤ ਦੀ ਬਿਰਤੀ ਗੁਰੂ ਦਾ ਮੁਕਾਬਲਾ ਨਹੀਂ ਕਰ ਸਕਦੀ। ਕਹਿਣ ਲੱਗੇ ਕਿ ਗੁਰੂ ਨੇ ਜਦੋਂ ਇਸ ਬਿਰਤੀ ਨੂੰ ਭਰਮਾਉਣਾ ਤੇ ਮਿੰਟ ਅੱਧੇ ਤੋਂ ਵੀ ਘੱਟ ਲੱਗਦਾ ਹੈ। ਤੇ ਸਾਹਿਬ ਜੀਆਂ ਨੇ ਫਿਰ ਕਿਹਾ, ਕਹਿਣ ਲੱਗੇ ਉੱਥੇ ਭਾਈ ਗੁਰਦਾਸ ਸਾਹਿਬ ਜੀ ਨੇ ਫਿਰ ਬਚਨ ਕੀਤਾ। ਕਹਿਣ ਲੱਗਾ ਸੱਚੇ ਪਾਤਸ਼ਾਹ ਜੀ ਵੀ ਜੇ ਮਾਉ ਪੁੱਤੈ ਵਿਸਦੇ ਤਿਸਤੇ ਕਿਸ ਪਿਆਰਾ। ਜੇ ਮਾਂ ਹੀ ਪੁੱਤਰ ਨੂੰ ਜ਼ਹਿਰ ਜ਼ਹਿਰ ਦੇਣ ਲੱਗ ਜਾਏ ਫਿਰ ਪੁੱਤਰ ਹੋਰ ਕਿਸੇ ਨੂੰ ਪਿਆਰਾ ਨਹੀਂ ਹੁੰਦਾ ਮਾਂ ਦੇ ਨਾਲੋਂ ਜ਼ਿਆਦਾ। ਤੋ ਕਹਿੰਦੇ ਹਨ ਕਿ ਜੇ ਸਤਿਗੁਰ ਸਾਂਗ ਵਰਤਦਾ ਕਿਆ ਸਿੱਖ ਵਿਚਾਰਾ। ਕਹਿਣ ਲੱਗੇ ਜੇ ਗੁਰ ਭਰਮਾਏ ਸਾਂਗ ਕਰ ਵਾਹਿਗੁਰੂ, ਜੇ ਗੁਰੂ ਹੀ ਐਸਾ ਸਵਾਂਗ ਕਰਕੇ ਬੰਦੇ ਨੂੰ ਅੰਦਰੋਂ ਭਰਮਾ ਦੇਵੇ ਤੇ ਸਿੱਖ ਦੀ ਵਿਚਾਰੇ ਦੀ ਕੀ ਪਾਇਆ ਵੀ ਉਹ ਡੋਲੇ ਨਾ। ਇਸ ਤਰ੍ਹਾਂ ਸਾਧ ਸੰਗਤ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰੂ ਅਮਰਦਾਸ ਮਹਾਰਾਜ ਮਨ ਦੇ ਵਿੱਚ ਵਿਚਾਰ ਕਰਦੇ ਨੇ ਵੀ ਭਾਈ ਇਸ ਗੁਰਸਿੱਖ ਨੇ ਬੜੀ ਭਾਵਨਾ ਦੇ ਨਾਲ ਸੇਵਾ ਵੀ ਕੀਤੀ ਹੈ, ਸਿਮਰਨ ਵੀ ਕੀਤਾ ਹੈ, ਸਾਡਾ ਬਚਨ ਵੀ ਮੰਨਿਆ ਹੈ।
ਬਾਰਹਿ ਬੰਨੀ ਭਇਓ ਸੁਭਾਉ।
ਤੋ ਕਹਿਣ ਲੱਗੇ ਹੁਣ ਇਹ ਸੁੱਧ ਸੋਨਾ ਸੋਨਾ ਬਣ ਚੁੱਕਾ ਹੈ। ਜਿਵੇਂ ਸੁਨਿਆਰ ਵੀਰ ਨਾ ਜੀ ਉਹ ਸੋਨੇ ਦੇ ਵਿੱਚ ਜਦੋਂ ਖੋਟ ਵੇਖਦਾ ਨਾ ਜੀ ਤੇ ਉਹਨੂੰ ਵਾਰ-ਵਾਰ ਸਾਧ ਸੰਗਤ ਜੀ ਉਹ ਉਹ ਕਹਿ ਲਓ ਵੀ ਭੱਠੀ ਦੇ ਵਿੱਚ ਤਪਾਉਂਦਾ ਹੈ, ਤਪਾ ਤਪਾ ਕੇ ਉਹ ਜਿਹੜੀ ਸਾਰੀ ਖੋਟ ਅੰਦਰੋਂ ਸਾੜ ਦਿੰਦਾ ਹੈ।
ਆਗੇ ਤੇ ਦਸ ਗੁਣ ਧਨ ਪੈ ਹੈ।
ਤੋ ਕਹਿਣ ਲੱਗੇ ਕਿ ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਐਸੀ ਮਿਹਰਾਮਤ ਕੀਤੀ ਕਿ ਜਿੰਨਾ ਕੁ ਭਾਈ ਸਾਹਿਬ ਕੋਲ ਅੱਗੇ ਧਨ ਸੀ ਨਾ, ਗੁਰੂ ਸਾਹਿਬ ਜੀ ਦੀ ਐਸੀ ਬਖਸ਼ਿਸ਼ ਦੇ ਪਾਤਰ ਬਣੇ ਵੀ ਅੱਗੇ ਨਾਲੋਂ ਵੀ ਉਹ ਸਾਧ ਸੰਗਤ ਜੀ ਧਨ ਜਿਹੜਾ ਸੀ ਦਸ ਗੁਣਾ ਹੋ ਨਿਬੜਿਆ।
ਲੋਕ ਪਰਲੋਕ ਸਫਲ ਤਬ ਹੋਇ ਹੈ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਧ ਸੰਗਤ ਜੀ ਲੋਕ ਤੇ ਪਰਲੋਕ ਜਿਹੜਾ ਹੈ ਉਹ ਸਫਲਾ ਕਰ ਦਿੱਤਾ ਹੈ।
ਇਮ ਬਰ ਦੇ ਕਰ ਕਰਿਓ ਨਿਹਾਲ।
ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹਨੂੰ ਵਰ ਦੇ ਕੇ ਨਿਹਾਲ ਕੀਤਾ ਹੈ।
ਪੁਨ ਤਿਸ ਢਿਗ ਧਨ ਭਇਓ ਵਿਸਾਲ।
ਤੋ ਕਹਿੰਦੇ ਹਨ ਕਿ ਉਸ ਦਿਨ ਤੋਂ ਬਾਅਦ ਇਹਦੀ ਐਸੀ ਕਿਸਮਤ ਚਮਕੀ, ਐਸੇ ਦਿਨ ਫਿਰੇ ਕਿ ਸਾਧ ਸੰਗਤ ਜੀ ਕਹਿੰਦੇ ਹਨ ਕਿ ਬੜਾ ਇਹ ਵੱਡਾ ਬੰਦਾ ਬਣਿਆ ਹੈ, ਸਾਰਿਆਂ ਤੋਂ ਵੱਧ ਧਨ ਇਸ ਗੁਰਸਿੱਖ ਦੇ ਕੋਲ ਸਾਧ ਸੰਗਤ ਜੀ ਇਕੱਤਰ ਹੋਇਆ ਹੈ।
ਇਸੀ ਪ੍ਰਕਾਰ ਬਹੁਤ ਨਰ ਤਾਰੇ।
ਇਸ ਤਰ੍ਹਾਂ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਹੁਤ ਸੰਗਤਾਂ ਦਾ, ਮਨੁੱਖਾਂ ਦਾ ਉਧਾਰ ਕੀਤਾ ਹੈ।
ਸਿੱਖੀ ਮਾਰਗ ਚੱਲਿਓ ਉਧਾਰੇ।
ਤੋ ਕਹਿੰਦੇ ਹਨ ਕਿ ਜਿਹੜਾ ਵੀ ਗੁਰੂ ਕੇ ਸਿੱਖ, ਗੁਰੂ ਕਾ ਪਿਆਰਾ ਸਤਿਗੁਰਾਂ ਦੇ ਦੀਦਾਰ ਕਰਨ ਵਾਸਤੇ ਆਉਂਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਕੇ ਸਾਧ ਸੰਗਤ ਜੀ ਉਹਨੂੰ ਗੁਰਸਿੱਖੀ ਦਾ ਮਾਰਗ ਦੱਸਦੇ ਹਨ।
ਆਏ ਸਰਨ ਜੋ ਗੁਰ ਕੀ ਪਰੈ।
ਤੇ ਜਿਹੜੇ ਆ ਕੇ ਸਤਿਗੁਰਾਂ ਦੀ ਸ਼ਰਨ ਦੇ ਵਿੱਚ ਪੈ ਜਾਂਦੇ ਹਨ,
ਬ੍ਰਹਮ ਗਿਆਨ ਜੁਤ ਸਕਤ ਸੋ ਧਰੈ।
ਤੋ ਕਹਿੰਦੇ ਹਨ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਿੱਥੇ ਬ੍ਰਹਮ ਗਿਆਨ ਦੀ ਦਾਤ ਦਿੰਦੇ ਨੇ, ਉੱਥੇ ਸੇਵਾ ਦਾ ਦਾਨ ਵੀ ਸਤਿਗੁਰੂ ਸਾਰਿਆਂ ਨੂੰ ਨਾਲ ਦਿੰਦੇ ਹਨ।
ਦੋਨੋਂ ਹਾਥਨ ਸੋ ਵਰਤਾਵੈ।
ਤੋ ਕਹਿੰਦੇ ਹਨ ਕਿ ਇਸ ਤਰ੍ਹਾਂ ਜਿਹੜੇ ਗੁਰੂ ਕੇ ਪਿਆਰੇ ਨੇ ਨਾ ਜੀ, ਉਹ ਵੀ ਸਤਿਗੁਰਾਂ ਦੀਆਂ ਦਿੱਤੀਆਂ ਰਸਦਾਂ ਬਸਦਾਂ ਨੂੰ ਦੋਵੇਂ ਹੱਥੀਂ ਮੰਨਦੇ ਹਨ।
ਮਾਨੈ ਬਚਨ ਪਾਰ ਪਰ ਜਾਵੈ।
ਤੇ ਜਿਹੜਾ ਵੀ ਸਾਧ ਸੰਗਤ ਜੀ ਇਸ ਤਰ੍ਹਾਂ ਕਹਿੰਦੇ ਨੇ ਭਾਈ ਮਹੇਸ਼ੇ ਦਾ ਵੀ ਬਚਨ ਮੰਨ ਲੈਂਦਾ ਹੈ ਨਾ ਜੀ, ਉਹਦਾ ਵੀ ਜਨਮ ਤੇ ਮਰਨ ਦਾ ਦੁੱਖ ਕੱਟਿਆ ਜਾਂਦਾ ਹੈ।
ਦੋਹਰਾ। ਗੋਇੰਦਵਾਲ ਸੋਭਾ ਨਿਰਖ ਸੇਖਣ ਰਚੇ ਨਿਕੇਤ।
ਹੁਣ ਸਾਧ ਸੰਗਤ ਜੀ ਦਿਨੋਂ ਦਿਨ ਇਹ ਗੋਇੰਦਵਾਲ ਸਾਹਿਬ ਦੀ ਸੋਭਾ ਰੌਣਕ ਵਸੋਂ ਵੱਧਦੀ ਜਾ ਰਹੀ ਹੈ। ਹੁਣ ਜਿਵੇਂ ਜਿਵੇਂ ਆਬਾਦੀ ਵੱਧ ਰਹੀ ਹੈ, ਉਵੇਂ ਉਵੇਂ ਬਾਹਰੋਂ ਲੋਕ ਇਸ ਸਥਾਨ ਦੇ ਉੱਤੇ ਆਣ ਕੇ ਵਸ ਰਹੇ ਨੇ। ਤਾਂ ਕਹਿੰਦੇ ਹਨ ਕਿ ਇੱਥੇ ਕੁਝ ਸਾਧ ਸੰਗਤ ਜੀ ਸਿੱਖਾਂ ਦੇ ਘਰ ਨਵੇਂ ਆਏ ਹਨ।
ਅਕਬਰ ਸਾਥ ਰਹਿਤ ਬਹੀ ਸਭ ਭਾਇਨ ਸਮੇਤ।
ਤੋ ਕਹਿੰਦੇ ਹਨ ਕਿ ਇਹ ਜਿਹੜਾ ਸ਼ੇਖਾਂ ਦਾ ਸਿੱਧਾ ਸੰਬੰਧ ਜਿਹੜਾ ਹੈ ਨਾ ਜੀ, ਉਹ ਅਕਬਰ ਬਾਦਸ਼ਾਹ ਦੇ ਨਾਲ ਹੈ।
ਚੌਪਈ। ਗੁਰ ਸਥਾਨ ਮੰਗਲ ਬਹੁ ਹੋਵੈ।
ਇਸ ਤਰ੍ਹਾਂ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਦਰ ਦੇ ਉੱਤੇ ਰੌਣਕਾਂ ਲੱਗਦੀਆਂ ਹਨ।
ਗਾਵਤ ਸਭ ਸਿੱਖ ਸ਼ਬਦਨ ਜੋਵੈ।
ਤੋ ਕਹਿੰਦੇ ਹਨ ਕਿ ਸਾਰੇ ਗੁਰੂ ਕੇ ਪਿਆਰੇ ਸ਼ਬਦਾਂ ਦੀਆਂ ਜੋਟੀਆਂ ਬਣਾ ਬਣਾ ਗਾਉਂਦੇ ਹਨ।
ਸੇਖਨ ਕੇ ਸਿਸ ਦੇਖ ਸੋ ਚਾਲੀ।
ਤੋ ਕਹਿੰਦੇ ਹਨ ਕਿ ਇਸ ਤਰ੍ਹਾਂ ਸਾਧ ਸੰਗਤ ਜੀ ਜਿਹੜੇ ਪਰਿਵਾਰ ਦੇ ਵਾਹਿਗੁਰੂ ਜੀ ਇਸ ਗੁਰ ਇਹ ਪਠਾਣਾਂ ਦੇ ਜਿਹੜੇ ਸਾਧ ਸੰਗਤ ਜੀ ਕਹਿ ਲਓ, ਇਹ ਜਿਹੜੇ ਘਰ ਨੇ ਨਾ ਜੀ, ਇਹਨਾਂ ਦੇ ਵਿੱਚ ਥੋੜ੍ਹੀਆਂ ਜਿਹੀਆਂ ਕੁਰੀਤੀਆਂ ਆਈਆਂ ਹਨ।
ਸਹਿ ਨ ਸਕੈ ਬਹਿ ਕਰੈ ਕੁਚਾਲੀ।
ਹੁਣ ਸਾਧ ਸੰਗਤ ਜੀ ਕਿਉਂਕਿ ਅਕਬਰ ਬਾਦਸ਼ਾਹ ਦੇ ਨਾਲ ਇਹਨਾਂ ਦਾ ਥੋੜ੍ਹਾ ਸੰਬੰਧ ਹੈ, ਸਰਕਾਰੇ ਦਰਬਾਰੇ ਥੋੜ੍ਹੇ ਜਿਹੇ ਇਹਨਾਂ ਦੀ ਮੁਗਲਾਂ ਦੀ ਕਹਿ ਲਓ ਸ਼ੇਖਾਂ ਦੀ ਚੱਲਦੀ ਹੈ ਜੀ। ਹੁਣ ਇਹ ਜਿਹੜੇ ਸ਼ੇਖ ਨੇ ਨਾ, ਆ ਕੇ ਕੁਝ ਦਿਨ ਤੇ ਰਹੇ ਨੇ ਠੀਕ, ਤੇ ਬਾਅਦ ਦੇ ਵਿੱਚ ਸਾਧ ਸੰਗਤ ਜੀ ਇਹ ਖੋਟੀਆਂ ਚਾਲਾਂ ਜਿਹੜੀਆਂ ਨੇ ਨਾ, ਉਹ ਚੱਲਣ ਲੱਗੇ ਹਨ।
ਨੀਰ ਭਰਨ ਘਟ ਲੈ ਸਿੱਖ ਜਾਵੈ।
ਤੋ ਕਹਿੰਦੇ ਹਨ ਕਿ ਜਦੋਂ ਗੁਰੂ ਕੇ ਪਿਆਰੇ ਬਿਆਸਾ ਦਰਿਆ ਦੇ ਵਿੱਚ ਜਾਂਦੇ ਨੇ ਪਾਣੀ ਭਰਨ ਵਾਸਤੇ,
ਬਾਲ ਗੁਲੇਲਾ ਮਾਰ ਗਵਾਵੈ।
ਤੇ ਇਹਨਾਂ ਸ਼ੇਖਾਂ ਦੇ ਜਿਹੜੇ ਬੱਚੇ ਨੇ ਇਹਨਾਂ ਦੇ, ਉਹ ਕੀ ਕਰਦੇ ਨੇ ਵੀ ਗਲੇਲੇ ਲੈ ਕੇ ਨਾ ਜੀ ਗੁਰਸਿੱਖਾਂ ਦੀਆਂ ਜਿਹੜੀਆਂ ਗਾਗਰਾਂ ਨੇ, ਘੜੇ ਹਨ, ਉਹਨਾਂ ਨੂੰ ਭੰਨ ਦਿੰਦੇ ਹਨ।
ਜਾ ਬਿਤ ਬਹੁਤ ਕਰੀ ਜਬ ਤਿਨੈ।
ਤੋ ਕਹਿੰਦੇ ਹਨ ਕਿ ਇਸ ਤਰ੍ਹਾਂ ਜਦੋਂ ਇਹਨਾਂ ਨੇ ਪੂਰੀ ਅੱਤ ਚੱਕ ਦਿੱਤੀ ਹੈ,
ਗੁਰ ਪੈ ਸਿੱਖਿਅਨ ਕੀਨੀ ਬਿਨੈ।
ਤੇ ਉਸ ਵੇਲੇ ਗੁਰਸਿੱਖਾਂ ਨੇ ਆਣ ਕੇ ਨਾ ਜੀ ਸਤਿਗੁਰਾਂ ਦੇ ਕੋਲ ਬੇਨਤੀ ਕੀਤੀ ਹੈ।
ਸੇਖਨ ਸੁਤ ਘਟ ਤੋਰੈ ਤੂਰਨ।
ਕਹਿਣ ਲੱਗੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਵੀ ਇਹਨਾਂ ਸੇਖਾਂ ਦੇ ਜਿਹੜੇ ਬੱਚੇ ਨੇ ਨਾ ਜੀ, ਉਹ ਬਹੁਤ ਸ਼ਰਾਰਤਾਂ ਕਰਦੇ ਨੇ, ਹੁਣ ਤੇ ਇੱਥੋਂ ਤੱਕ ਵੱਧ ਗਈਆਂ ਨੇ ਵੀ ਆਪਾਂ ਜੋ ਵੀ ਘੜਾ ਗਾਗਰ ਲੈ ਕੇ ਜਾਈਦਾ ਨਾ, ਉਹਨੂੰ ਤੀਰਾਂ ਦੇ ਨਾਲ, ਗੁਲੇਲਿਆਂ ਦੇ ਨਾਲ ਉਹ ਘੜੇ ਜਿਹੜੇ ਹਨ ਤੋੜ ਦਿੰਦੇ ਹਨ।
ਜਲ ਕੋ ਜਬ ਕਰ ਲਿਆਵੈ ਪੂਰਨ।
ਤੋ ਕਹਿੰਦੇ ਹਨ ਕਿ ਜਦੋਂ ਅਸੀਂ ਜਲ ਲੈ ਕੇ ਆਉਣੇ ਆ,
ਤਬ ਕਰੁਣਾ ਕਰ ਬੋਲੇ ਬਾਣੀ।
ਉਸ ਵੇਲੇ ਕਿਰਪਾ ਦੇ ਘਰ ਆ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਇਸ ਤਰ੍ਹਾਂ ਕਹਿਣ ਲੱਗੇ ਹਨ।
ਮਸਕੈ ਵਿੱਚ ਲਿਆਵੋ ਪਾਣੀ।
ਮਹਾਰਾਜ ਕਹਿਣ ਲੱਗੇ ਇਸ ਤਰ੍ਹਾਂ ਕਰੋ ਵੀ ਗਾਗਰਾਂ ਦਾ ਹੁਣ ਘੜਿਆਂ ਦਾ ਖਹਿੜਾ ਛੱਡ ਦਿਓ, ਵੀ ਤੁਸੀਂ ਮਸ਼ਕਾਂ ਭਰ ਭਰ ਕੇ ਪਾਣੀ ਦੀਆਂ ਲੈ ਆਵੋ।
ਮਾਨ ਬਚਨ ਤਿਉ ਹੀ ਤਿਨ ਕੀਨੀ।
ਤੋ ਗੁਰਸਿੱਖ ਜਿਹੜੇ ਹੁਣ ਪਾਣੀ ਦੀ ਜਿਨ੍ਹਾਂ ਦੀ ਸੇਵਾ ਉਹਨਾਂ ਨੇ ਇਸ ਤਰ੍ਹਾਂ ਹੀ ਕੀਤਾ ਜੀ। ਬਿਆਸਾ ਦਰਿਆ ਤੇ ਜਾਣਾ ਤੇ ਸਾਧ ਸੰਗਤ ਜੀ ਜਿਹੜੀ ਮਸ਼ਕ ਹੈ ਨਾ ਚਮੜੇ ਦੀ, ਉਹਦੇ ਵਿੱਚ ਪਾਣੀ ਲੰਗਰ ਵਾਸਤੇ ਭਰ ਲਿਆਉਣਾ ਜੀ।
ਜਲ ਭਰਵੇ ਕੋ ਮਸਕੈ ਲੀਨੀ।
ਤੋ ਇਸ ਤਰ੍ਹਾਂ ਸਾਧ ਸੰਗਤ ਜੀ ਜਿਹੜੀਆਂ ਮਸ਼ਕਾਂ ਨੇ ਗੁਰਸਿੱਖਾਂ ਨੇ ਲੈ ਲਈਆਂ ਹਨ।
ਤਬ ਬਾਰਿਕ ਕਰ ਧਾਰਕ ਮਾਨੈ।
ਤੇ ਉਸ ਵੇਲੇ ਜਦੋਂ ਅੱਜ ਗੁਰੂ ਕੇ ਪਿਆਰੇ ਮਸ਼ਕਾਂ ਦੇ ਵਿੱਚ ਪਾਣੀ ਲੈਣ ਗਏ ਨੇ ਨਾ ਜੀ, ਤੇ ਇਹਨਾਂ ਸ਼ੇਖਾਂ ਦੇ ਬੱਚਿਆਂ ਨੇ ਵੇਖਿਆ ਵੀ ਅੱਜ ਸਿੱਖ ਘੜੇ ਲੈ ਕੇ ਨਹੀਂ ਆਏ, ਅੱਜ ਇਹ ਮਸ਼ਕਾਂ ਲੈ ਕੇ ਆਏ ਨੇ। ਤੇ ਦੂਜੇ ਦਿਨ ਸਾਧ ਸੰਗਤ ਜੀ ਇਹਨਾਂ ਸ਼ੇਖਾਂ ਦੇ ਬੱਚਿਆਂ ਨੇ ਨਾ ਕੀ ਕੀਤਾ ਵੀ ਸਾਧ ਸੰਗਤ ਜੀ ਤੀਰ ਕਮਾਨ ਜਿਹੜਾ ਹੈ ਨਾ ਜੀ, ਗਲੇਲਾਂ ਦੀ ਥਾਂ ਤੇ ਉਹ ਤੀਰ ਕਮਾਨ ਜਿਹੜਾ ਚਲਾਉਣ ਲੱਗੇ ਹਨ।
ਤੀਰ ਮਾਰ ਫਾਰੈ ਅਭਿਮਾਨੈ।
ਤੇ ਸਾਧ ਸੰਗਤ ਜੀ ਤੀਰ ਮਾਰ ਕੇ ਉਹ ਗੁਰਸਿੱਖਾਂ ਦੀਆਂ ਗਾਗਰਾਂ ਜਿਹੜੀਆਂ ਨੇ ਨਾ ਜੀ ਫਾੜ ਦਿੰਦੇ ਹਨ।
ਸੁਣ ਸਿੱਖਣ ਗੁਰ ਕੇਰ ਹਦੂਰਾ।
ਤੋ ਇਸ ਤਰ੍ਹਾਂ ਸਾਧ ਸੰਗਤ ਜੀ ਗੁਰਸਿੱਖਾਂ ਨੇ ਫਿਰ ਆਣ ਕੇ ਸਤਿਗੁਰਾਂ ਦੇ ਕੋਲ ਸ਼ਿਕਾਇਤ ਕੀਤੀ ਵੀ ਮਹਾਰਾਜ ਵੀ ਅਸੀਂ ਤੇ ਇਸ ਤਰ੍ਹਾਂ ਕਰੀਦਾ ਹੈ ਵੀ ਮਸ਼ਕਾਂ ਵੀ ਲੈ ਕੇ ਜਾਈਦਾ, ਪਰ ਇਹ ਜਿਹੜੇ ਇਹਨਾਂ ਦੇ ਕਾਕੇ ਨੇ, ਇਹਨਾਂ ਦੇ ਮੁੰਡੇ ਨੇ ਸ਼ੇਖਾਂ ਦੇ, ਇਹ ਮਹਾਰਾਜ ਹੁਣ ਤੀਰ ਕਮਾਨ ਮਾਰ ਕੇ ਤੇ ਸਾਡੀਆਂ ਜਿਹੜੀਆਂ ਮਸ਼ਕਾਂ ਨੇ ਉਹ ਪਾੜ ਦਿੰਦੇ ਹਨ।
ਸਕਲ ਬਿਰਤਾਂਤ ਬਖਾਨਿਓ ਦੂਰਾ।
ਤੋ ਇਸ ਤਰ੍ਹਾਂ ਜਦੋਂ ਸਾਰਾ ਬਿਰਤਾਂਤ ਸਤਿਗੁਰਾਂ ਨੂੰ ਸੁਣਾਇਆ ਹੈ
ਮਸਕੈ ਫਾਰਤ ਕਸ ਕੈ ਤੀਰਨ।
ਤੇ ਕਹਿਣ ਲੱਗੇ ਮਹਾਰਾਜ ਵੀ ਇਹ ਬੱਚੇ ਜਿਹੜੇ ਨੇ ਨਾ ਕੱਸ ਕੱਸ ਕੇ ਤੀਰ ਚਲਾਉਂਦੇ ਹਨ।
ਹਸਨਹਿ ਚਲਤ ਕਰਤ ਅਵਗੀਰਨ।
ਤੋ ਕਹਿਣ ਲੱਗੇ ਕਿ ਹੁਣ ਉਹ ਜਿਹੜੇ ਚੱਲਦੇ ਹੋਏ ਉਹ ਜਿਹੜੇ ਭਿਆਨਕ ਤੀਰ ਨੇ ਜਦੋਂ ਆ ਕੇ ਇਹਨਾਂ ਮਸ਼ਕਾਂ ਦੇ ਵਿੱਚ ਵੱਜਦੇ ਨੇ, ਮੋਹਰੇ ਕਰ ਦਿੰਦੇ ਹਨ।
ਤਬ ਮੁਖ ਚੰਦ ਬਚਨ ਪ੍ਰਕਾਸ਼ੇ।
ਉਸ ਵੇਲੇ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕੁਝ ਬਚਨ ਜਿਹੜੇ ਨੇ ਨਾ ਜੀ, ਉਹ ਸਿੱਖਾਂ ਦੇ ਪ੍ਰਤੀ ਆਖੇ ਹਨ।
ਗਾਗਰ ਮੈਂ ਜਲ ਲਿਆਉ ਹੁਲਾਸੇ।
ਤੋ ਕਹਿਣ ਲੱਗੇ ਕਿ ਵੇਖੋ, ਆਪਾਂ ਕਿਸੇ ਨਾਲ ਝਗੜਾ ਨਹੀਂ ਕਰਨਾ, ਪਰ ਗੁਰਸਿੱਖੋ ਤੁਸੀਂ ਇਸ ਤਰ੍ਹਾਂ ਕਰਿਓ ਵੀ ਹੁਣ ਅੱਜ ਤੋਂ ਬਾਅਦ ਤੁਸੀਂ ਮਸ਼ਕਾਂ ਨਹੀਂ ਲੈ ਕੇ ਜਾਣੀਆਂ, ਤੁਸੀਂ ਘੜੇ ਨਹੀਂ ਲੈ ਕੇ ਜਾਣੇ, ਤੁਸੀਂ ਪਿੱਤਲ ਦੀਆਂ ਜਿਹੜੀਆਂ ਗਾਗਰਾਂ ਨੇ ਨਾ ਜੀ, ਉਹ ਲੈ ਕੇ ਜਾਣੀਆਂ ਨੇ ਤੇ ਕੱਲੇ ਕੱਲੇ ਨੇ ਆਪਣੇ ਸਿਰ ਦੇ ਉੱਤੇ ਟਿਕਾ ਲੈਣੀ ਹੈ।
ਸਤ ਭਾਖ ਕੀਨੀ ਤਿਨ ਤੈਸੇ।
ਤੋ ਇਸ ਤਰ੍ਹਾਂ ਗੁਰਸਿੱਖਾਂ ਨੇ ਸਤਿਗੁਰਾਂ ਦੇ ਬਚਨਾਂ ਦੇ ਉੱਤੇ ਫੁੱਲ ਚੜਾਉਂਦਿਆਂ ਸਾਧ ਸੰਗਤ ਜੀ ਮਸ਼ਕਾਂ ਦਾ ਖਹਿੜਾ ਛੱਡ ਦਿੱਤਾ ਹੈ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਹੁਕਮ ਦੇ ਅਨੁਸਾਰ ਜਿਹੜੀਆਂ ਪਿੱਤਲ ਦੀਆਂ ਗਾਗਰਾਂ ਨੇ ਉਹ ਲੈ ਕੇ ਜਾਂਦੇ ਹਨ।
ਕਹੀ ਮੁਕੰਦ ਅਨੰਦ ਤਜੈਸੇ।
ਤੋ ਕਹਿੰਦੇ ਹਨ ਕਿ ਇਸ ਤਰ੍ਹਾਂ ਸਾਧ ਸੰਗਤ ਜੀ ਮੁਕਤੀ ਦੇ ਦਾਤੇ ਜੋ ਆਨੰਦ ਨੂੰ ਦੇਣ ਵਾਲੇ ਧੰਨ ਗੁਰੂ ਅਮਰਦਾਸ ਮਹਾਰਾਜ ਹਨ।
ਕਹਿ ਬਾਲਕ ਘਟ ਈਟਨ ਭਾਨੈ।
ਤੋ ਕਹਿੰਦੇ ਹਨ ਕਿ ਹੁਣ ਇਹ ਜਿਹੜੇ ਸ਼ੇਖਾਂ ਦੇ ਬੱਚੇ ਨੇ, ਪਹਿਲਾਂ ਇਹਨਾਂ ਨੇ ਘੜੇ ਤੋੜੇ, ਫਿਰ ਗਾਗਰਾਂ ਸਾਧ ਸੰਗਤ ਜੀ ਪਾੜੀਆਂ। ਹੁਣ ਇਹ ਜਿਹੜੇ ਗੁਰੂ ਕੇ ਪਿਆਰੇ ਜਿਹੜੇ ਕਲਸ ਲੈ ਕੇ ਗਏ ਨੇ ਜੀ, ਜਾਂ ਕਹਿ ਲਈ ਵੀ ਘੜਾ ਪਰ ਲੈ ਕੇ ਗਏ ਨੇ ਸਟੀਲ ਦਾ, ਜਿਹਨੂੰ ਆਪਾਂ ਗਾਗਰ ਕਹਿ ਦਈਦਾ, ਤੇ ਇਹਨਾਂ ਬੱਚਿਆਂ ਨੇ ਕੀ ਕੀਤਾ ਵੀ ਹੱਥੋਂ ਤੀਰ ਕਮਾਨ ਛੱਡ ਦਿੱਤੇ ਨੇ, ਹੁਣ ਰੋੜੇ ਆਦਿਕ ਜਿਹੜੇ ਚੁੱਕ ਲਏ ਹਨ।
ਜ਼ੁਲਮੀ ਕਰੈ ਦੁਸ਼ਟ ਅਭਿਮਾਨੈ।
ਤੋ ਇਸ ਤਰ੍ਹਾਂ ਸਾਧ ਸੰਗਤ ਜੀ ਬੜਾ ਜ਼ੁਲਮ ਕਰਦੇ ਹਨ।
ਮਾਤ ਤਾਤ ਤਿਨ ਕੇ ਨਹਿ ਹੋਰੈ।
ਤੋ ਕਹਿੰਦੇ ਹਨ ਕਿ ਨਾ ਇਹਨਾਂ ਦੀ ਮਾਂ ਮੋੜਦੀ ਏ ਤੇ ਨਾ ਇਹਨਾਂ ਦਾ ਪਿਓ ਮੋੜਦਾ ਹੈ।
ਹੋਤ ਪ੍ਰਸੰਨ ਨਿਹਾਰ ਬਹੋਰੈ।
ਤੋ ਕਹਿੰਦੇ ਹਨ ਕਿ ਬਾਕੀ ਵੀ ਜਿਹੜੇ ਗੁਰੂ ਕੇ ਪਿਆਰੇ ਸਿੱਖ ਨੇ, ਜਦੋਂ ਉਹ ਸਤਿਗੁਰਾਂ ਦੇ ਇਹਨਾਂ ਗੁਰਸਿੱਖਾਂ ਦੀਆਂ ਗਾਗਰਾਂ ਭੰਨਦੇ ਹਨ,
ਪੁਨ ਅਰਦਾਸ ਕਰੀ ਸਭ ਸੰਗਤ।
ਫਿਰ ਸਤਿਗੁਰਾਂ ਦੇ ਕੋਲ ਸਾਰੀ ਸੰਗਤ ਨੇ ਆਣ ਕੇ ਇਸ ਤਰ੍ਹਾਂ ਅਰਦਾਸ ਕੀਤੀ ਹੈ।
ਗਗਰਨ ਤੋਰੈ ਬਾਲਕ ਪੰਗਤ।
ਕਹਿਣ ਲੱਗੇ ਪਾਤਸ਼ਾਹ ਵੀ ਹੁਣ ਕਰੀਏ ਤੇ ਕਰੀਏ ਕੀ, ਗਾਗਰਾਂ ਬਦਲ ਰਹੀਆਂ ਨੇ, ਮਸ਼ਕਾਂ ਬਦਲ ਰਹੀਆਂ ਨੇ, ਘੜੇ ਬਦਲ ਲਏ ਨੇ, ਹੁਣ ਮਹਾਰਾਜ ਗਾਗਰਾਂ ਲੈ ਕੇ ਜਾਈਦਾ, ਪਰ ਇਹ ਲੋਕ ਐਸੇ ਢੀਠ ਤੇ ਨਿਰਲੱਜ ਵੇਖੇ ਹਨ। ਕਹਿਣ ਲੱਗੇ ਪਾਤਸ਼ਾਹ ਜੀ ਵੀ ਹੁਣ ਉਹਨਾਂ ਗਾਗਰਾਂ ਨੂੰ ਇਹ ਇੱਟੇ ਰੋੜੇ ਮਾਰ ਕੇ ਭੰਨ ਦਿੰਦੇ ਹਨ।
ਸੁਣ ਤੁਸ਼ਣ ਕਰੁਣਾ ਕਰ ਹੋਏ।
ਤੋ ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨਾ ਜੀ ਇਹਨਾਂ ਗੁਰਸਿੱਖਾਂ ਦੀ ਗੱਲ ਸੁਣ ਕੇ ਮਹਾਰਾਜ ਜੀ ਚੁੱਪ ਹੋਏ ਹਨ।
ਉਤਰ ਨਾਹਿ ਦਿਓ ਤਬ ਕੋਏ।
ਸਤਿਗੁਰਾਂ ਨੇ ਕੋਈ ਸਾਧ ਸੰਗਤ ਜੀ ਮੋੜਵਾਂ ਉੱਤਰ ਨਹੀਂ ਦਿੱਤਾ।
ਤਹਾਂ ਤਵੈ ਸੰਨਿਆਸੀ ਆਏ।
ਤੋ ਕਹਿੰਦੇ ਹਨ ਕਿ ਉਸ ਵੇਲੇ ਕੁਝ ਸੰਨਿਆਸੀ ਉੱਥੇ ਮਹਾਰਾਜ ਜੀਆਂ ਦੇ ਦੀਦਾਰ ਕਰਨ ਵਾਸਤੇ ਆਏ ਹਨ।
ਬਾਲਨ ਤੈਸੇ ਕੀਨੀ ਜਾਏ।
ਤੋ ਕਹਿੰਦੇ ਹਨ ਕਿ ਜਦੋਂ ਸਾਧ ਸੰਗਤ ਜੀ, ਦੁਬਾਰਾ ਪੜ੍ਹੋ ਜੀ।
ਬਾਲਨ ਤੈਸੇ ਕੀਨੀ ਜਾਏ।
ਤੋ ਕਹਿੰਦੇ ਹਨ ਕਿ ਇਹਨਾਂ ਬਾਲਾਂ ਨੇ ਨਾ ਕੀ ਕੀਤਾ ਜੀ, ਪਹਿਲਾਂ ਇਹਨਾਂ ਨੇ ਗੁਲੇਲਿਆਂ ਦੇ ਨਾਲ ਘੜੇ ਤੋੜੇ, ਤੀਰਾਂ ਦੇ ਨਾਲ ਇਹਨਾਂ ਨੇ ਸਾਧ ਸੰਗਤ ਜੀ ਕਿਹਾ ਕੀ ਕੀਤਾ ਜੀ ਵੀ ਮਸ਼ਕਾਂ ਪਾੜੀਆਂ ਨੇ। ਹੁਣ ਇੱਟਾਂ ਰੋੜਿਆਂ ਦੇ ਨਾਲ ਜਦੋਂ ਗਾਗਰਾਂ ਭੰਨੀਆਂ ਨੇ ਜੀ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਨਾ ਜੀ ਗੁਰਸਿੱਖਾਂ ਨੂੰ ਕਿਹਾ ਵੀ ਹੁਣ ਕੋਈ ਤੁਸੀਂ ਬੋਲਿਓ ਨਾ ਇਹਨਾਂ ਦੇ ਨਾਲ, ਇਹਨਾਂ ਦਾ ਨਿਸਤਾਰਾ ਜਿਹੜਾ ਪ੍ਰਮਾਤਮਾ ਵਾਹਿਗੁਰੂ ਨੇ ਆਪੇ ਕੋਈ ਨਾ ਕੋਈ ਬਿਧ ਬਣਾ ਦੇਣੀ ਹੈ।
ਨੀਰ ਪੂਰ ਜਬ ਲਿਆਵੈ ਕੋ।
ਤੋ ਕਹਿੰਦੇ ਹਨ ਕਿ ਇਸ ਤਰ੍ਹਾਂ ਜੋ ਵੀ ਦਰਿਆ ਦੇ ਤੋਂ ਕੋਈ ਭਾਂਡਾ ਭਰ ਕੇ ਲੈ ਕੇ ਆਉਂਦਾ ਹੈ,
ਤੋਰ ਦੇਤ ਬਿਨ ਬੇਰ ਸੋ ਦੋ ਸੋ।
ਤੋ ਕਹਿੰਦੇ ਹਨ ਕਿ ਇਹ ਜਿਹੜੇ ਬੱਚੇ ਨੇ ਨਾ, ਇੰਨੇ ਕੁ ਇਹ ਵੱਧ ਚੁੱਕੇ ਨੇ ਵੀ ਕਿਸੇ ਦੇ ਵੀ ਭਾਂਡੇ ਹੋਣ ਇਹ ਭੰਨਦੇ ਜ਼ਰੂਰ ਹਨ।
ਲਾਗਿਓ ਤਹਾਂ ਗੁਲੇਲਾ ਜਾਈ।
ਤੋ ਕਹਿੰਦੇ ਹਨ ਕਿ ਜਿੱਥੇ ਵੀ ਇਹ ਗੁਲੇਲਾ ਜਾ ਕੇ ਲੱਗਦਾ ਹੈ,
ਨਿਕਸਿਓ ਨੈਣ ਮਹੰਤ ਤਦਾਈ।
ਤੋ ਕਹਿੰਦੇ ਹਨ ਕਿ ਇਹਨਾਂ ਸਾਧੂ ਸੰਤਾਂ ਦਾ ਜੋ ਸਾਧ ਸੰਗਤ ਜੀ ਮਹੰਤ ਕੋਈ ਨਾਲ ਆਇਆ ਸੀ, ਸਾਧੂ ਮੰਡਲੀ ਆਈ ਸੀ, ਇਹ ਵੀ ਜਦੋਂ ਪਾਣੀ ਭਰਨ ਗਏ ਨੇ ਤੇ ਇਹਨਾਂ ਦੇ ਵੀ ਸਾਧ ਸੰਗਤ ਜੀ ਉਹਨਾਂ ਨੇ ਭਾਂਡੇ ਭੰਨੇ ਨੇ। ਹੁਣ ਜਦੋਂ ਸਾਧ ਸੰਗਤ ਜੀ ਮੁੜ ਕੇ ਉਹ ਇਸ਼ਨਾਨ ਕਰਨ ਗਏ ਨੇ ਤੇ ਨਾਲ ਭਾਂਡਾ ਭਰ ਕੇ ਲਿਆਏ ਪਾਣੀ ਦਾ ਜੀ, ਤੇ ਇਹਨਾਂ ਨੇ ਜਦੋਂ ਗੁਲੇਲ ਚਲਾਈ, ਉਹਨਾਂ ਸੰਤ ਮੰਡਲੀ ਦਾ ਜਿਹੜਾ ਮੁਖੀ ਸੀ ਨਾ ਜੀ, ਜਾਂ ਮਹੰਤ ਕਹਿ ਲਓ, ਉਹਦੀ ਅੱਖ ਦੇ ਵਿੱਚ ਸਾਧ ਸੰਗਤ ਜੀ ਉਹ ਜਿਹੜਾ ਡਲਾ ਵੱਜਾ ਹੈ।
ਸ਼ਸਤਰ ਪਕੜ ਕਰ ਕੇਤੇ ਮਾਰੇ।
ਤੋ ਕਹਿੰਦੇ ਹਨ ਕਿ ਉਸ ਵੇਲੇ ਸਾਧ ਸੰਗਤ ਜੀ ਇਹਨਾਂ ਨੇ ਮਹੰਤਾਂ ਨੇ ਕੀ ਕੀਤਾ ਜੀ ਵੀ ਕੁਝਾਂ ਨੂੰ ਫੜ ਕੇ ਜਿਹੜੇ ਜਵਾਕ ਨੇ ਬ- ਬੱਚੇ ਨੇ ਉਹਨਾਂ ਨੂੰ ਮਾਰਿਆ ਹੈ।
ਕੇਤੇ ਚੀਰੇ ਕੇਤੇ ਫਾਰੇ।
ਤੋ ਕਹਿਣ ਲੱਗੇ ਕਿ ਸਾਧ ਸੰਗਤ ਜੀ ਹੁਣ ਇੱਕ ਦੂਜੇ ਦੇ ਨਾਲ ਇਹਨਾਂ ਦੀ ਜਦੋਂ ਝੜਪ ਹੋਈ ਹੈ, ਲੀੜੇ ਕੱਪੜੇ ਪਾਟੇ ਹਨ।
ਇਹੀ ਸਮੇਂ ਤੁਰਕਨ ਕੋ ਡੇਰਾ।
ਤੋ ਕਹਿੰਦੇ ਹਨ ਕਿ ਲਾਗੇ ਬੰਨੇ ਨਾ ਜੀ ਉਸੇ ਵੇਲੇ ਰੱਬ ਵੱਲੋਂ ਸਾਧ ਸੰਗਤ ਜੀ ਫੌਜ ਉਤਰ ਆਈ, ਜਿਹੜੀ ਦਿੱਲੀਓਂ ਸਾਧ ਸੰਗਤ ਜੀ ਲਾਹੌਰ ਨੂੰ ਫੌਜ ਆ ਰਹੀ ਹੈ।
ਪਰਿਓ ਆਏ ਪੁਰ ਕੇ ਚੁਫੇਰਾ।
ਤੋ ਕਹਿੰਦੇ ਹਨ ਕਿ ਇਸ ਫੌਜ ਨੇ ਜਦੋਂ ਆ ਕੇ ਸਾਧ ਸੰਗਤ ਜੀ ਲਾਗੇ ਡੇਰਾ ਕੀਤਾ ਹੈ,
ਕਚਰਨ ਧਨ ਕੀ ਲੱਦੀ ਅਨੇਕਾਂ।
ਤੋ ਕਹਿੰਦੇ ਹਨ ਕਿ ਇਹਨਾਂ ਫੌਜ ਦੇ ਫੌਜਦਾਰਾਂ ਦੇ ਕੋਲ ਨਾ ਜੀ ਖੱਚਰਾਂ ਭਰੀਆਂ ਹੋਈਆਂ ਹਨ ਮਾਇਆ ਦੇ ਨਾਲ।
ਉਤਰੀ ਆਏ ਰਹਿਣ ਕਰ ਟੇਕਾ।
ਤੋ ਕਹਿੰਦੇ ਹਨ ਕਿ ਜਦੋਂ ਸਾਧ ਸੰਗਤ ਜੀ ਇਸ ਬਿਆਸ ਦਰਿਆ ਬਿਆਸ ਦਰਿਆ ਦੇ ਕਿਨਾਰੇ ਦੇ ਲਾਗੇ ਲਿਆ ਕੇ ਸਾਧ ਸੰਗਤ ਜੀ ਇਹ ਇਹ ਕਹਿ ਲਓ ਖੱਚਰਾਂ ਰੋਕੀਆਂ ਹਨ।
ਪ੍ਰਾਤ ਕਾਲ ਚਲਬੋ ਤਿਨ ਕੀਨੋ।
ਤੋ ਕਹਿਣ ਲੱਗੇ ਜਦੋਂ ਰਾਤ ਨੂੰ ਚੱਲਣ ਲੱਗੇ ਹਨ,
ਆਂਧੀ ਆਈ ਪਰਲੈ ਸੀ ਚੀਨੋ।
ਤੋ ਕਹਿਣ ਲੱਗੇ ਇੰਨੀ ਭਿਆਨਕ ਹਨੇਰੀ ਉੱਠੀ ਹੈ,
ਆਪਣੋ ਪਰੋ ਨਾ ਦੇਖਿਓ ਜਾਈ।
ਕੋਈ ਆਪਣੇ ਦੀ ਪਛਾਣ ਨਹੀਂ, ਕੋਈ ਪਰਾਏ ਦੀ ਪਛਾਣ ਨਹੀਂ।
ਜਨ ਸਕਲੇ ਭਏ ਅੰਧ ਤਦਾਈ।
ਤੋ ਕਹਿੰਦੇ ਹਨ ਕਿ ਇਸ ਤਰ੍ਹਾਂ ਸਾਧ ਸੰਗਤ ਜੀ ਕਹਿ ਲਓ ਵੀ ਸਾਰੇ ਪਾਸੇ ਹਨੇਰਗਰਦੀ ਛਾ ਗਈ ਹੈ।
ਵਾਏ ਲਾਗ ਗਿਰ ਹੈ ਨਰ ਘੋਰੇ।
ਤੋ ਕਹਿੰਦੇ ਹਨ ਕਿ ਹਵਾ ਦੇ ਵੇਗ ਇੰਨਾ ਬੜਾ ਸਾਧ ਸੰਗਤ ਜੀ ਜ਼ੋਰ ਵਾਲਾ ਹੈ ਕਿ ਮਾੜਾ ਬੰਦਾ ਸਾਧ ਸੰਗਤ ਜੀ ਥੱਲੇ ਸੱਟ ਦਿੰਦੀ ਹੈ।
ਖੱਚਰ ਭਾਜੀ ਤਬ ਪੁਰ ਓਰੇ।
ਤੋ ਕਹਿਣ ਲੱਗੇ ਕਿ ਇਹਨਾਂ ਦੇ ਵਿੱਚੋਂ ਇੱਕ ਖੱਚਰ ਦੇ ਵਿੱਚੋਂ ਜਦੋਂ ਸਾਧ ਸੰਗਤ ਜੀ ਬੰਦਾ ਡਿੱਗਿਆ ਨਾ ਜੀ, ਉਹ ਖੱਚਰ ਜਿਹੜੀ ਭੱਜ ਕੇ ਸਾਧ ਸੰਗਤ ਜੀ ਗੋਇੰਦਵਾਲ ਨਗਰ ਦੇ ਵਿੱਚ ਜਾ ਵੜੀ ਹੈ।
ਬਰੀ ਜਾਏ ਤਿਨ ਤੁਰਕਨ ਘੋਰੇ।
ਤੋ ਕਹਿੰਦੇ ਹਨ ਕਿ ਇਹ ਜਿਹੜੀ ਖੱਚਰ ਹੈ ਨਾ, ਇਹ ਜਾ ਕੇ ਇਹਨਾਂ ਤੁਰਕਾਂ ਦੇ ਘਰ ਵੜ ਗਈ ਹੈ।
ਗੁਰ ਸੋ ਕਰਤ ਵਿਰੋਧ ਜੇ ਗ੍ਰਾਮਾ।
ਤੋ ਕਹਿਣ ਲੱਗੇ ਇਹ ਜਿਹੜਾ ਸਾਧ ਸੰਗਤ ਜੀ ਜਿਹੜੇ ਸ਼ੇਖ ਨੇ ਗੁਰੂ ਘਰ ਦੀ ਵਿਰੋਧਤਾ ਕਰਦੇ ਹਨ।
ਤਾਤ ਕਾਲ ਤਿਨ ਅੰਤਰ ਪਾਈ।
ਤੋ ਕਹਿੰਦੇ ਇਹਨਾਂ ਨੇ ਕੀ ਕੀਤਾ ਵੀ ਉਸ ਖੱਚਰ ਨੂੰ ਸਾਧ ਸੰਗਤ ਜੀ ਛੇਤੀ ਦੇ ਨਾਲ ਅੰਦਰ ਬੰਨ੍ਹ ਲਿਆ ਹੈ।
ਪੁਰਾ ਖੋਜ ਜਾਣਿਓ ਨਹਿ ਜਾਈ।
ਹੁਣ ਸਾਧ ਸੰਗਤ ਜੀ ਐਡੀ ਸਫਾਈ ਦੇ ਨਾਲ ਇਹਨਾਂ ਨੇ ਕੰਮ ਕੀਤਾ ਜੀ ਵੀ ਉਹ ਸਾਰੀਆਂ ਪੈੜਾਂ ਜਿਹੜੀਆਂ ਨੇ ਨਾ ਉਹ ਵੀ ਮਿਟਾ ਦਿੱਤੀਆਂ ਹਨ।
ਆਂਧੀ ਹਟੀ ਭਇਓ ਉਜਿਆਰਾ।
ਤੇ ਉਹ ਕਹਿੰਦੇ ਹਨ ਕਿ ਜਦੋਂ ਸਾਧ ਸੰਗਤ ਜੀ ਹਨੇਰੀ ਰੁਕੀ ਤੇ ਇਧਰੋਂ ਸਾਧ ਸੰਗਤ ਜੀ ਕੋਈ ਸਵੇਰ ਦਾ ਚਾਨਣ ਹੋਇਆ ਹੈ।
ਖੱਚਰ ਦੇਖਣ ਲੱਗੇ ਅਪਾਰਾ।
ਤੇ ਇਹ ਜਿਹੜੀ ਸ਼ਾਹੀ ਫੌਜ ਹੈ ਨਾ ਉਸ ਖੱਚਰ ਨੂੰ ਲੱਭਣ ਲੱਗੀ ਹੈ।
ਟੋਲ ਟੋਲ ਬਹੁ ਰਹੇ ਨਾ ਪਾਈ।
ਤੋ ਕਹਿਣ ਲੱਗੇ ਵੀ ਸਾਰੇ ਪਾਸੇ ਲੱਭਿਆ ਪਰ ਉਹ ਖੱਚਰ ਜਿਹੜੀ ਧਨ ਦੇ ਸਮੇਤ ਹੈ, ਕਿਉਂਕਿ ਉੱਪਰ ਲੱਦੀ ਹੋਈ ਸੀ ਮਾਇਆ। ਹੁਣ ਸਾਰੇ ਪਾਸੇ ਉਹਨੂੰ ਲੱਭਦੇ ਫਿਰਦੇ ਨੇ ਪਰ ਕਿਤੋਂ ਮਿਲਦੀ ਨਹੀਂ।
ਹੋਏ ਨਿਰਾਸ ਜਬ ਚੱਲੇ ਮੁਰਾਈ।
ਤੋ ਕਹਿਣ ਲੱਗੇ ਕਿ ਇਸ ਤਰ੍ਹਾਂ ਜਦੋਂ ਨਿਰਾਸ਼ ਹੋ ਕੇ ਮੁੜਨ ਲੱਗੇ ਹਨ,
ਗ੍ਰਹਿ ਅੰਤਰ ਖੱਚਰ ਤਬ ਬੋਲੀ।
ਤੋ ਕਹਿਣ ਲੱਗੇ ਕਿ ਅੰਦਰ ਖੜੀ ਬੰਨੀ ਹੋਈ ਜਿਹੜੀ ਖੱਚਰ ਹੈ ਹਿਣਕ ਪਈ ਹੈ। ਜਦੋਂ ਉਹ ਖੱਚਰ ਹਿਣਕੀ ਹੈ,
ਬਰੇ ਸਿਪਾਹੀ ਲੀਨ ਸਕੋਲੀ।
ਤੋ ਕਹਿਣ ਲੱਗੇ ਕਿ ਉਸ ਵੇਲੇ ਸਿਪਾਹੀਆਂ ਨੇ ਜਾ ਕੇ ਉਸ ਖੱਚਰ ਨੂੰ ਖੋਲ੍ਹ ਲਿਆ ਹੈ।
ਜ਼ਬਤ ਕਰਿਓ ਘਰ ਬਾਹਰ ਤਿਨ ਕੋ।
ਤੋ ਕਹਿੰਦੇ ਹਨ ਕਿ ਐਸੇ ਫਿਰ ਇਹ ਫੌਜ ਕਹਿ ਲਓ ਵੀ ਨਿਰਦਈ ਹੋਈ ਹੈ ਵੀ ਘਰ ਨੂੰ ਵੀ ਸਾਧ ਸੰਗਤ ਜੀ ਤਾਲਾ ਲਾ ਦਿੱਤਾ ਹੈ।
ਗੁਰ ਸੋ ਬੈਰ ਹੁਤੋ ਥੋ ਜਿਨ ਕੋ।
ਤੋ ਕਹਿਣ ਲੱਗੇ ਕਿ ਜਿਨ੍ਹਾਂ ਦਾ ਸਤਿਗੁਰਾਂ ਦੇ ਨਾਲ, ਜਿਹੜੇ ਸਤਿਗੁਰਾਂ ਦੇ ਨਾਲ ਵੈਰ ਕਰਦੇ ਨੇ, ਵਿਰੋਧ ਕਰਦੇ ਹਨ, ਇਹ ਅੱਜ ਸਾਧ ਸੰਗਤ ਜੀ ਫੜੇ ਗਏ ਨੇ।